ਉਹਨਾਂ ਲੋਕਾਂ ਦੇ ਹਾਲਾਤ ਦੇਖ ਕੇ ਜਵਾਕ ਮਰੀ ਜਾਂਦੇ ਆ ਯਾਰ, 18-18 ਕਰੋੜ ਦੇ ਟੀਕੇ ਲੱਗ ਰਹੇ ਆ ਜਵਾਕਾਂ ਦੇ ਯਾਰ, ਇਹੋ ਜਿਹੀਆਂ ਬਿਮਾਰੀਆਂ ਹੋ ਚੱਲੀਆਂ ਆ। 73 ਸੈਂਪਲ ਫੇਲ ਹੋ ਗਏ ਯਾਰ, 73% ਸੈਂਪਲ ਫੇਲ ਹੋ ਗਏ ਕੱਲੇ ਮੁਕਤਸਰ ਦੇ ਵਿੱਚ। ਇਹੀ ਇਹਨਾਂ ਨੇ ਸੈਂਪਲ ਭਰੇ ਆ ਨਾ।
ਲੱਗੇ ਬਾਈ, ਅੰਦਰ ਆ ਜਾਓ।
ਸ਼ਹੀਦ ਕਰਤਾਰ ਸਿੰਘ ਸਰਾਭਾ ਜਿੰਦਾਬਾਦ।
ਚੱਲ ਚੱਲ ਹੁਣ ਲਗਾਤਾਰ ਲਾ।
ਆ ਗੁੱਠਾ ਛੱਡ ਦੇ ਬਾਈ, ਗੁੱਠਾ।
ਇੱਥੇ ਕਿਉਂ ਆਏ ਨੇ? ਕਿਉਂਕਿ ਕਰਤਾਰ ਸਿੰਘ ਸਰਾਭਾ ਹੋਰਾਂ ਨੇ ਆਜ਼ਾਦੀ ਦੀ ਪਹਿਲੀ ਲੜਾਈ, ਅਸਲ 'ਚ ਆਜ਼ਾਦੀ ਦੀ ਪਹਿਲੀ ਲੜਾਈ ਇਹਨਾਂ ਨੇ ਸ਼ੁਰੂ ਕੀਤੀ ਸੀ ਤੇ ਅੱਜ ਕਾਲੇ ਪਾਣੀ ਤੋਂ ਆਜ਼ਾਦੀ ਦੀ ਪਹਿਲੀ ਲੜਾਈ ਅਸਲ 'ਚ ਆਪਾਂ ਸ਼ੁਰੂ ਕਰਨੀ ਹੈ। ਉੱਥੇ ਖੜ ਕੇ ਆਪਾਂ ਇੱਕ ਜੁਆਇੰਟ ਸਟੇਟਮੈਂਟ ਦੇਣੀ ਹੈ ਪ੍ਰੈਸ ਨੂੰ। ਤਾਂ ਮੇਰੀ ਪ੍ਰੈਸ ਨੂੰ ਬੇਨਤੀ ਹੈ ਕਿ ਉੱਥੇ ਤੁਸੀਂ ਆਪਦੀ ਜਗ੍ਹਾ ਆਪ ਬਣਾ ਲਓ ਪਹਿਲਾਂ ਜਾ ਕੇ। ਸਾਹਮਣੇ ਅਸੀਂ ਆ ਜਾਵਾਂਗੇ, ਪਿੱਛੇ ਸਾਰੇ ਨਜ਼ਰ ਆਉਣੇ ਚਾਹੀਦੇ ਨੇ, ਜਗ੍ਹਾ ਉਹ ਬਣਾ ਲਓ, ਹਨਾ? ਤੇ ਇਹ ਅਸੀਂ ਉਸ ਤੋਂ ਬਾਅਦ ਸਟੇਟਮੈਂਟ ਲੈ ਕੇ ਆਪਾਂ ਜਿੱਧਰੋਂ ਜਿੱਧਰੋਂ ਜਿਵੇਂ ਆਏ ਹਾਂ, ਵਾਪਸ ਜਾਵਾਂਗੇ, ਪਰ ਇੱਕ
ਉਹਨਾਂ ਲੋਕਾਂ ਦੇ ਹਾਲਾਤ ਦੇਖ ਕੇ ਜਵਾਕ ਮਰੀ ਜਾਂਦੇ ਆ ਯਾਰ, 18-18 ਕਰੋੜ ਦੇ ਟੀਕੇ ਲੱਗ ਰਹੇ ਆ ਜਵਾਕਾਂ ਦੇ ਯਾਰ, ਇਹੋ ਜਿਹੀਆਂ ਬਿਮਾਰੀਆਂ ਹੋ ਚੱਲੀਆਂ ਆ। 73 ਸੈਂਪਲ ਫੇਲ ਹੋ ਗਏ ਯਾਰ, 73% ਸੈਂਪਲ ਫੇਲ ਹੋ ਗਏ ਕੱਲੇ ਮੁਕਤਸਰ ਦੇ ਵਿੱਚ। ਇਹੀ ਇਹਨਾਂ ਨੇ ਸੈਂਪਲ ਭਰੇ ਆ ਨਾ।
ਲੱਗੇ ਬਾਈ, ਅੰਦਰ ਆ ਜਾਓ। ਇੱਥੇ।